ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਫਤੇਕਰ ਸਾਹਿਬ ਤੋਂ ਜਿੱਥੇ ਪੰਜਾਬ ਕਾਂਗਰਸ ਪਾਰਟੀ ਦੇ ਕੋਆਰਡੀਨੇਟਰ ਮਨਜੀਤ ਸ਼ਰਮਾ ਨੇ ਪੰਜਾਬ ਸਰਕਾਰ ਦੇ ਵੱਲੋਂ ਚਲਾਈ ਜਾ ਰਹੀ ਨਸ਼ਿਆਂ ਦੇ ਵਿਰੁੱਧ ਮਹਿੰਨੂ ਲੈ ਕੇ ਪੰਜਾਬ ਸਰਕਾਰ ਤੇ ਨਿਸ਼ਾਨਾ ਸਾਧਿਆ ਅਤੇ ਉਹਨਾਂ ਨੇ ਇੱਥੋਂ ਦਾ ਕਹਿ ਦਿੱਤਾ ਹੈ ਕਿ ਪੰਜਾਬ ਸਰਕਾਰ ਨਸ਼ਿਆਂ ਦੇ ਮੁੱਦੇ ਨੂੰ ਲੈ ਕੇ ਸਿਰਫ ਡਰਾਮੇਬਾਜ਼ੀ ਕਰ ਰਹੀ ਹੈ ਇਸ ਤੋਂ ਇਲਾਵਾ ਪੰਜਾਬ ਸਰਕਾਰ ਕੁਝ ਵੀ ਨਹੀਂ ਕਰ ਰਹੀ ਆਮ ਲੋਕਾਂ ਦੇ ਲਈ ਉਹਨਾਂ ਨੇ ਸਾਫ਼ ਕਿਹਾ ਹੈ ਉਹਨਾਂ ਨੇ ਕੀ ਕੁਝ ਕਹਿ ਤੁਸੀਂ ਆਪ ਵੀ ਦੇਖੋ ਤੇ ਸੁਣੋ ਦੋਸਤੋ ਮੈਂ ਅੱਜ ਤੋੜੇ ਪ੍ਰੈਸ ਦੇ ਰਾਹੀਂ ਇੱਕ ਸਰਕਾਰ ਨੂੰ ਸਵਾਲ ਕਰਨਾ ਚਾਹੁੰਦਾ ਪੰਜਾਬ ਸਰਕਾਰ ਨੂੰ ਆ ਪਿਛਲੇ ਦਿਨੀ ਮੈਂ ਦੇਖ ਰਿਹਾ ਕਿਤੇ ਪਿਗੜਾ ਪੰਜਾ ਚੱਲ ਰਿਹਾ ਹੈ ਕਿਤੇ ਪੁਲਿਸ ਫੋਰਸ ਪਿੰਡਾਂ ਦੇ ਪਿੰਡਾਂ ਨੂੰ ਘੇਰ ਕੇ ਨਸ਼ਿਆਂ ਦੇ ਵਿਰੁੱਧ ਕਹਿੰਦੇ ਜਿਵੇਂ ਅਸੀਂ ਮਹਿਮ ਚਲਾਈ ਹੋਈ ਹੈ ਇਹ ਪੂਰਾ ਡਰਾਮਾ ਹੈ ਕੋਰਾ ਡਰਾਮਾ ਹੈ ਮੈਂ ਸਰਹੰਦ ਫਤਿਹਗੜ੍ਹ ਸਾਹਿਬ ਦਾ ਰਹਿਣ ਵਾਲਾ ਹਾਂ। ਔਰ ਤੁਸੀਂ ਇਹਦੇ ਬਾਰੇ ਭਲੀ-ਪਾਂਤ ਜਾਣਦੇ ਹੋ ਕਿ ਛੋਟੇ ਜਿਹੇ ਕਿਸੇ ਬੱਚੇ ਨੂੰ ਵੀ ਪੁੱਛ ਲੋ ਵੀ ਨਸ਼ਾ ਕਿੱਥੇ ਵਿਕਦਾ। ਜਦ ਤੁਸੀਂ ਤੁਹਾਨੂੰ ਪਤਾ ਕਿ ਉੱਥੇ ਨਸ਼ਾ ਵਿਕਦਾ ਹੈ। ਇਹ ਖਾਲੀ ਡਰਾਮੇਬਾਜ਼ੀ ਕਰਨ ਦਾ ਕੋਈ ਫਾਇਦਾ ਨਹੀਂ। ਮੰਡਾਂ ਨੂੰ ਘੇਰ ਕੇ ਉਹਦੀ ਤਲਾਸ਼ੀ ਦੀ ਮਹਿਮ ਡਰਾਮਾ ਕਰਨ ਨਾਲ ਕੋਈ ਅਦਸ਼ੇ ਤੇ ਠੱਗ ਨਹੀਂ ਪਾਈ ਜਾ ਸਕਦੀ ਤੁਸੀਂ ਫੜੋ ਚੋਰ ਦੀ ਮਾਂ ਨੂੰ ਤਾਂ ਕਿ ਹੋਰ ਚੋਰ ਨਾ ਜੰਮ ਦੇ ਆਪ ਸਿਆਣੇ ਕਹਾਵਤ ਕਹਿੰਦੇ ਹੁੰਦੇ ਵੀ ਚੋਰ ਨੂੰ ਨਾ ਮਾਰੋ ਚੋਰ ਦੀ ਮਾਂ ਨੂੰ ਮਾਰੋ ਜੇ ਨਸ਼ੇ ਤੇ ਠੱਲ ਪਾਉਣੀ ਹੈ ਤਾਂ ਜਿੱਥੋਂ ਨਸ਼ੇ ਦੀ ਖੇਪ ਆਉਂਦੀ ਹੈ ਜਿੱਥੋਂ ਚਾਲੂ ਹੁੰਦਾ ਹੈ ਕੰਮ ਜਦੋਂ ਤੁਸੀਂ ਕਿਸੇ ਅਮਲੀ ਨੂੰ ਕਿਸੇ ਨੂੰ ਨਸ਼ੇੜੀ ਨੂੰ ਫੜਦੇ ਹੋ ਉਹਨੂੰ ਪੁੱਛੋ ਤੂੰ ਨਸ਼ਾ ਕਿੱਥੋਂ ਲੈ ਕੇ ਆਉਣਾ ਫਿਰ ਉੱਤੇ ਜਾਓ ਵੀ ਤੂੰ ਤੇਰੇ ਕੋਲ ਜਿਹੜਾ ਹੈ ਆਉਂਦੀ ਹੈ ਡਿਲੀਵਰੀ ਕਿੱਥੋਂ ਆਉਂਦੀ ਹੈ ਇਹਦਾ ਬਹੁਤ ਵੱਡੇ ਵੱਡੇ ਮਗਰਮੱਛ ਨੇ ਜਿਨ੍ਹਾਂ ਅਰੇ ਪਾਸੇ ਅਫਸਰ ਤੱਕਾਂ ਜਾਂਦਾ ਹੀ ਹੈ ਨਹੀਂ ਔਰ ਉਹ ਮਾ ਦੇਖ ਰਹੀ ਜੀ ਪਿੱਛੇ ਤੁਹਾਡੇ মিডিਆ ਦੇ ਰਾਹੀਂ ਇੱਕ ਘਰ ਘਟਾਇਆ ਜਾ ਰਿਹਾ ਤੇ ਰੌਲਾ ਪਾ ਰਹੀ ਐ ਕੁੜੀ ਵੀ ਸਾਡਾ ਤਾਂ ਸਾਰਾ ਪਿੰਡ ਹੀ ਨਸ਼ਾ ਵੇਚਦਾ ਸਾਡਾ ਹੀ ਮਕਾਨ ਕਿਉਂ ਘਟਾਇਆ ਜਾ ਰਿਹਾ ਜਦੋਂ ਸ਼ਰਿਆਨ ਕਹਿ ਰਹੀ ਐ ਵੀ ਸਾਰਾ ਪਿੰਡ ਨਸ਼ਾ ਵੇਚਦਾ ਐ ਇਧਰੋਂ ਵੱਡਾ ਹੋਰ ਕੀ ਪ੍ਰੂਫ ਹੋਊਗਾ ਤੁਹਾਡੇ ਕੋਲ ਕਿੱਥੋਂ ਤੋਂ ਇੱਕ ਬੰਦੇ ਨੂੰ ਫੜਨ ਨਾਲ ਤਾਂ ਇੱਕ ਠੱਲ ਨਹੀਂ ਪੈਣੀ ਤੁਸੀਂ ਸਾਰੇ ਜਦ ਐਡੀ ਫੋਰਸ ਜਾਂਦੀ ਐ ਉਹ ਪਹਿਲੇ ਇੱਥੇ ਹੋਰ ਸਾਡੇ ਤਰਖਣ ਮਾਜਰੇ ਰੇਡ ਹੋਈ ਉਹਨਾਂ ਨੂੰ ਪਹਿਲੇ ਇਤਰਾਹ ਪਹੁੰਚ ਜਾਂਦੀ ਆ ਭੱਜ ਗਏ ਸਾਰੇ ਦਰਸ਼ਾ ਕਿਤੇ ਦਿੱਤੇ ਹਨ ਫੜੇ ਨਹੀਂ ਗਿਆ ਹਰ ਬਜੇ ਨੂੰ ਪਤਾ ਵੀ ਉੱਥੇ ਨਸ਼ਾ ਵਿਕਦਾ ਪਰ ਕੋਈ ਨਹੀਂ ਮਸਲਾ ਹੱਲ ਹੁੰਦਾ ਛੋਟੇ ਛੋਟੇ ਜਿੱਦਾਂ ਕੋਈ ਬੰਦਾ ਕੋਈ ਬੀੜੀ ਪੀਂਦਾ ਉਹਨੂੰ ਫੜ ਲਿਆ ਉਹ ਜਿੱਥੇ ਜਿਹੜੀ ਬੀੜੀਆਂ ਦੀ ਫੈਕਟਰੀ ਆ ਉਹਨੂੰ ਫੜੋ ਜੇ ਨਹੀਂ ਕੋਈ ਜੇ ਨਹੀਂ ਕੋਈ ਜਿੱਤੋਂ ਇਹ ਸਿੰਥੈਟਿਕ ਨਸ਼ਾ ਆਉਂਦਾ ਜਿੱਥੇ ਉਹ ਬਣਦਾ ਉਹਨੂੰ ਫੜੋ ਤਾਂ ਜਾ ਕੇ ਇਹ ਠੱਲ ਪੈਣੀ ਹੈ ਇਹ ਬਹੁਤ ਵੱਡਾ ਹੈ ਇਹਦੇ ਪਿੱਛੇ ਇੱਕ ਰੈਕਟ ਹੈ ਬਹੁਤ ਵੱਡਾ ਰੈਕਟ ਹੈ ਦੇਖੋ ਨਾ ਪਿੱਛੇ ਜਦੋਂ ਇੱਕ ਟਾਂਡ ਹੋਇਆ ਮੈਂ ਕਿਸੇ ਲੀਡਰਾਂ ਦਾ ਜਾਂ ਆਫਸਰਾਂ ਦਾ ਨਾਂ ਵੀ ਲੈਣਾ ਚਾਹੁੰਦਾ ਇੱਥੇ ਐਡੀ ਵੱਡਾ ਰੌਣਾ ਪਿਆ ਪਰ ਕਾਰਵਾਈ ਫਿਰ 0 ਔਰ ਜਿਹੜੇ ਬੰਦੇ ਤੁਸੀਂ ਫੜ ਕੇ ਲਿਆ ਉਹਨਾਂ ਦੇ ਜ਼ਮਾਨਤਾਂ ਹੋ ਜਾਂਦੀਆਂ ਨੇ ਜੇ ਤੁਸੀਂ ਸੱਚੇ ਮਨੋਂ ਅਫਸਰ ਤੱਕਾ ਕਿਉਂਕਿ ਜਿਹੜੀ ਸਾਡੀ ਪ੍ਰਸ਼ਾਸਨ ਹੈ ਪ੍ਰਸ਼ਾਸਨ ਤੋਂ ਬਿਨਾ ਕੋਈ ਵੀ ਸਰਕਾਰ ਆਈ ਜਿਵੇਂ ਕੁਝ ਨਹੀਂ ਕਿਸੇ ਤਰ੍ਹਾਂ ਜਿੰਨਾ ਚਿਰ ਪ੍ਰਸ਼ਾਸਨ ਤੇ ਤੁਸੀਂ ਚੰਗੀ ਤਰ੍ਹਾਂ ਤੁਹਾਡਾ ਕੰਟਰੋਲ ਨਹੀਂ ਹੋਊਗਾ ਉਹਨਾਂ ਚ ਨਸ਼ੇ ਦੇ ਕਦੇ ਵੀ ਕੰਟਰੋਲ ਨਹੀਂ ਕੀਤਾ ਜਾ ਸਕਦਾ ਗ੍ਰਹਿ ਮੰਤralਾ ਹੋਵੇ ਮੁੱਖ ਮੰਤਰੀ ਕੋਲ ਖੁਦ ਅੱਜ ਥਾਣੇ ਵਿਖਰੇ ਨੇ ਅੱਜ ਥਾਣੇ ਵਿਖਰੇ ਨੇ ਜਿਹੜੇ ਕਹਿੰਦੇ ਸੀ ਅਸੀਂ ਇਹ ਝਾੜੂ ਦੀ ਸਰਕਾਰ ਕਹਿੰਦੀ ਸੀ ਹਫਤੇ ਦਸ ਦੇ ਵਿੱਚ ਅਸੀਂ ਨਸ਼ੇ ਤੇ ਕੰਟਰੋਲ ਕਰ ਲਵਾਂਗੇ ਅੱਜ 3 ਸਾਲ ਤੋਂ ਉੱਪਰ ਹੋ ਗਿਆ ਨਾ ਸਰਕਾਰ ਬਣੀ ਹੋ ਤਿੰਨ ਸਾਲ ਤੋਂ ਉੱਪਰ ਇਹ ਸਿਰਫ ਲੋਕਾਂ ਦੇ ਹੰਝੂ ਲੋਕਾਂ ਦੇ ਮੂੰਹ ਤੋਂ ਮਿੱਟੀ ਝਾੜਨ ਵਾਲਾ ਕੰਮ ਹੈ ਜਿਵੇਂ ਕਹਿੰਦੇ ਛਲਗਮਾ ਤੋਂ ਮਿੱਟੀ ਝਾੜੀਦੀ ਹੈ ਕਿਉਂਕਿ ਛਲਗਮ ਨੂੰ ਜਦ ਪੱਟਦੇ ਨੇ ਮਿੱਟੀ ਲੱਗੀ ਹੁੰਦੀ ਉਹਨੂੰ ਝਾਲ ਕੇ ਦਿਖਾਤਾ ਵੀ ਛਲਗਮ ਬੜਾ ਸਾਫ਼ ਤੇ ਸੁਥਰਾ ਹੈ। ਉਹੀ ਤਰੀਕਾ ਵੀ ਲੋਕਾਂ ਦੇ ਕਿਉਂਕਿ ਪੰਜਾਬ ਦੀ ਜਿਹੜੀ ਹੱਸਦੀ ਵਸਦੀ ਲੋਕਾਂ 'ਚ ਇੱਕ ਤਸਵੀਰ ਸੀਗੀ ਪੂਰੀ ਦੁਨੀਆ ਦੇ ਵਿੱਚ ਪੰਜਾਬੀ ਦੀ ਇੱਕ ਤਸਵੀਰ ਹੁੰਦੀ ਸੀ ਜੇ ਕੋਈ ਟ੍ਰੇਨ ਦੇ ਵਿੱਚ ਆਪਣੀ ਬੇਟੀ ਨੂੰ ਚੜਾਉਣ ਜਾਂਦਾ ਸੀ ਤਾਂ ਕਹਿੰਦਾ ਵੀ ਪੰਜਾਬੀ ਬੈਠਾ ਕੋਈ ਫਿਕਰ ਨਹੀਂ। ਅੱਜ ਪੰਜਾਬੀ ਦੀ ਤਸਵੀਰ ਜਿਹੜੀ ਆ ਪੰਜਾਬ ਦੀ ਜਿਹੜੀ ਤਸਵੀਰ ਹੈ ਉਹ ਪੂਰੀ ਦੁਨੀਆ ਦੇ ਵਿੱਚ ਮਾੜੀ ਦਿੱਖ ਬਣਾਤੀ ਉਹਨੂੰ। ਆਪਣੇ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਦੇ ਵਿੱਚ ਬਰਬਰੀ ਵਿੱਚ ਇੱਕੇ ਪਿੰਡ ਦੇ ਪੰਜ ਮੌਤਾਂ ਨਸ਼ੇ ਕਰਕੇ ਹੋਈਆਂ ਬਿਲਕੁਲ ਉਸ ਦੇ ਬਾਰੇ ਤੁਹਾਡਾ ਕੀ ਰਾਇ ਹੈ ਭਾਈ ਗੱਲ ਇਹ ਹੈ ਮੈਂ ਤਾਂ ਦੇਖਿਆ ਪਿੰਡਾਂ ਦੇ ਪਿੰਡ ਛੋਟੇ ਛੋਟੇ ਸਾਡੇ ਜਿਹੜੇ 16 17 ਸਾਲ ਦੇ 15 ਸਾਲ ਦੇ ਬੱਚੇ ਨੇ ਸਕੂਲਾਂ 'ਚ ਜਾਣ ਵਾਲੇ ਬੱਚੇ ਨੇ ਜਿਹੜੇ ਨੇ ਉਹ ਨਸ਼ਾ ਕਰਨ ਲੱਗੇ ਨਸ਼ਾ ਆ ਇੱਕ ਦਿਨ ਦਿਖਾਰੇ ਸੀ ਇੱਕ ਉਹ ਉਹਦੀ ਕਰਿਆਨੇ ਦੀ ਦੁਕਾਨ ਤੇ ਦਿਖਾਰੇ ਸੀ ਨਸ਼ਾ ਪਰਚੂਨ ਦੀ ਦੁਕਾਨ ਤੇ ਦਿਖਾਰੇ ਸੀ ਇੱਕ ਨਸ਼ਾ ਹੈ ਮੈਡੀਕਲ ਸਟੋਰਾਂ ਦੇ ਤਾਂ ਨਸ਼ਾ ਵਿਕ ਰਿਹਾ ਹੈ ਸਿੰਥੈਟਿਕ ਬੇਸ਼ਾ ਗੋਲੀਆਂ ਹੋਰ ਇਹ ਪੁੱਠੇ ਸਿੱਧੇ ਸੰਤਾ ਨਾਂ ਵੀ ਨਹੀਂ ਪਤਾ ਉਹਨਾਂ ਦੇ ਆ ਚੁੰਨੀ ਪਿੱਛੇ ਦੇਖੋ ਕਿੰਨਾ ਵੱਡਾ ਉਥੇ ਉਹ ਕਾਂਡ ਹੋਇਆ ਲੋਕਾਂ ਨੇ ਪ੍ਰੋਟੈਸਟ ਕੀਤਾ ਉਹ ਜਿੱਥੋਂ ਆਇਆ ਕਿਉਂ ਬੱਚੇ ਮਰੇ ਉਹਦੀ ਉਹਦੀ ਤਹਿ ਤੱਕ ਜਾਣਦੀ ਲੋਕ ਹੈ ਹੈ ਨੀ ਇਹਦਾ ਜ਼ਿੰਮੇਵਾਰ ਕੋਈ ਇਹਦਾ ਜ਼ਿੰਮੇਵਾਰ ਮੈਂ ਤਾਂ ਕਹਾ ਕਾ ਪ੍ਰਸ਼ਾਸਨ ਹੈ ਸਭ ਤੋਂ ਵੱਡਾ ਜਦੋਂ ਕੋਈ ਬੰਦਾ ਫੜਿਆ ਜਾਂਦਾ ਮੇਰੇ ਵਰਗੇ ਹੀ ਚਾਹੇ ਅਸੀਂ ਪੋਲਿਟਿਕਲ ਲੋਕ ਆਂ ਸਾਡੇ ਵਰਗੇ ਜੇ ਕਿਹਨੂੰ ਸਪਾਰਸ਼ਾ ਕਰਦੇ ਨੇ ਅਸੀਂ ਵੀ ਵਿੱਚ ਦੋਸ਼ੀ ਆ ਯਾਰ ਅਸੀਂ ਲੋਕ ਉਹਨਾਂ ਨੂੰ ਕੋਈ ਕਿਸੇ ਦਾ ਭਰਾ ਆ ਜਾਂਦਾ ਕਦੀ ਮਾਂ ਆ ਜਾਂਦੇ ਕਹਿੰਦਾ ਆਪਣਾ ਪਿਓ ਆ ਜਾਂਦਾ ਵੀ ਜੀ ਸਾਡਾ ਬੱਚਾ ਫੜ ਲਿਆ ਨਜਾਇਜ਼ ਫੜ ਲਿਆ ਮਾਦਾ ਕਹਿਣਾ ਵੀ ਉਹਨੂੰ ਜਿਹੜਾ ਵੀ ਇੱਕ ਵਾਰੀ ਇਸ ਧਾਇਰੇ ਚ ਆਉਂਦਾ ਉਹਨੂੰ ਕੜਲੀ ਤੋਂ ਕੜੀ ਸਜ਼ਾ ਦਿਓ ਤਾਂ ਇਹਨੂੰ ਇਹ ਕੰਟਰੋਲ ਕੀਤਾ ਜਾ ਸਕਾ ਨਾ ਕਿ ਇਦਾਂ ਇਹ ਮਾੜਾ ਮੋਟਾ ਝਾੜ-ਝੰਬ ਕਰਕੇ ਤੁਸੀਂ ਹੌਲੀ ਜਿਹਾ ਆਪਣਾ ਲੋਕਾਂ ਚ ਦਿਖਾ ਕੇ ਜਾਂ ਪ੍ਰੈਸ ਚ ਦਿਖਾ ਕੇ ਆਪਾਂ ਇਹਨੂੰ ਕੰਟਰੋਲ ਇਹ ਨਹੀਂ ਕਰਿਆ ਜਾਣਾ ਕੰਟਰੋਲ ਜਿੰਨਾ ਚਿਰ ਸਾਨੂੰ ਪ੍ਰਸ਼ਾਸਨ ਉਸ ਪ੍ਰਸ਼ਾਸਨ ਖਾਸ ਕਰਕੇ ਜਿੰਨਾ ਚਿਰ ਦਾ ਸਹਿਯੋਗ ਨਹੀਂ ਦਿੰਦਾ ਉਹਨਾਂ ਚਿਰ ਤੇ ਕੋਈ ਕੰਟਰੋਲ ਨਹੀਂ ਕੀਤਾ ਜਾ ਸਕਦਾ